ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਐਸਟੀਪੀ ਦੇ ਕੋਲ ਜੋ ਪਲਾਂਟ ਹੈਗਾ, ਜੋ ਸੋਪ ਪਲਾਈਵੁੱਡ ਫੈਕਟਰੀ ਦੇ ਪਿੱਛੇ ਜੋ ਪੰਡਤਾਂ ਦੀ ਜਗ੍ਹਾ ਹੈਗੀ ਹੈ, ਨਾਲ ਮੰਦਿਰ ਹੈ, ਸ਼ਿਵ ਮੰਦਿਰ ਬਣਿਆ ਹੋਇਆ, ਉੱਥੇ ਜੋ ਪਲਾਂਟੇਸ਼ਨ ਹੋ ਰਹੀ ਹੈ, ਜੋ ਸਰਕਾਰ ਵੱਲੋਂ ਮੈਗਾ ਪਲਾਂਟੇਸ਼ਨ ਡਰਾਈਵ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਕੁਰਾਲੀ ਦੇ ਵਿੱਚ ਜੋ ਜ਼ਿਲ੍ਹਾ ਮੋਹਾਲੀ ਸਿਲੈਕਟ ਕੀਤਾ ਗਿਆ, ਉਹ ਜ਼ਿਲ੍ਹਾ ਮੋਹਾਲੀ ਦੇ ਵਿੱਚ 14 ਲੱਖ ਬੂਟਾ ਸਰਕਾਰ ਵੱਲੋਂ ਲਗਾਇਆ ਜਾ ਰਿਹਾ ਹੈਗਾ ਤੇ ਇਸ ਤਰ੍ਹਾਂ ਇੱਕ ਮਿੰਨੀ ਜੰਗਲ ਬਣਾਏ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਇਹ ਦਰਖਤ ਨੇ, ਚਾਹੇ ਉਹ ਪਿਲਕਣ ਦਾ ਹੈਗਾ, ਚਾਹੇ ਉਹ ਅਮਰੂਦ ਦਾ ਹੈ, ਚਾਹੇ ਉਹ ਨਿੰਮ ਦੇ ਹੈਗੇ ਆ, ਚਾਹੇ ਪਿੱਪਲ ਹੈ, ਚਾਹੇ ਬੋਹੜ ਹੈ, ਮਤਲਬ ਸਾਰੇ ਦਰਖਤ, ਜਾਮਣ ਵਗੈਰਾ ਹੋ ਗਈ, ਜਿਹੜੇ ਟ੍ਰੈਡੀਸ਼ਨਲ ਜੋ ਹੈਗੇ ਆ, ਪੁਰਾਣੇ ਪੁਰਾਤਨ ਜੋ ਦਰਖਤ ਲੱਗਦੇ ਆ ਰਹੇ ਆ, ਜੋ ਬਜ਼ੁਰਗ ਲਗਾਉਂਦੇ ਹੁੰਦੇ ਸੀਗੇ, ਉਹੀ ਸਾਰੇ ਦਰਖਤ ਵਾਤਾਵਰਨ ਨੂੰ ਬਚਾਉਣ ਵਾਸਤੇ ਇੱਥੇ ਸਰਕਾਰ ਵੱਲੋਂ ਲਗਾਏ ਜਾ ਰਹੇ। ਦੇਖ ਸਕਦੇ ਹੋ ਤੁਸੀਂ ਕਿ ਵੀ ਪੂਰਾ ਜਿਹੜਾ ਇੱਥੇ ਖੇਤ ਦੇ ਵਿੱਚ ਘੱਟੋ ਘੱਟ 1000 ਬੂਟਾ ਇੱਥੇ ਜੋ ਲੱਗ ਚੁੱਕਿਆ ਹੈਗਾ ਤੇ ਹੋਰ ਵੀ ਬੂਟੇ ਇੱਥੇ ਲਗਾਏ ਜਾਣੇ ਆ। ਤੇ ਇਸ ਤਰ੍ਹਾਂ ਹੀ ਜੋ ਸਾਨੂੰ ਜਾਣਕਾਰੀ ਦਿੱਤੀ ਹੈ ਬਹਾਦਰ ਸਿੰਘ ਓਕੇ, ਚੇਅਰਮੈਨ ਹਰੀਸ਼ ਰਾਣਾ ਜੀ ਤੇ ਸਰਦਾਰ ਜੋਧਾ ਸਿੰਘ ਮਾਨ ਜੀ ਨੇ ਜੋ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਵੀ ਅਸੀਂ ਹੋਰ ਕੁਰਾਲੀ ਦੇ ਵਿੱਚ ਵੀ ਬੂਟੇ ਲਾ ਰਹੇ ਹਾਂ। ਤੇ ਕੀ ਉਹ ਦੱਸਦੇ ਨੇ ਈਓ ਪਰਮਿੰਦਰ ਸਿੰਘ ਜੀ, ਜਿਨ੍ਹਾਂ ਦੀ ਇਹ ਦੇਖ ਰੇਖ ਦੇ ਵਿੱਚ ਬੂਟੇ ਲਵਾਏ ਜਾ ਰਹੇ ਹਨ, ਕਿ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਵੀ ਤੇ ਜਾਣਦੇ ਹਾਂ ਸਾਰਾ।
ਦੇਖੋ, ਇਹ ਪੂਰੇ ਇੱਕ ਪੰਜਾਬ ਦੀ ਮੁਹਿੰਮ ਹੈ, ਜਿਹਦੇ ਵਿੱਚ ਤਕਰੀਬਨ ਸੀਐਮ ਸਾਹਿਬ ਨੇ 3 ਕਰੋੜ ਬੂਟੇ ਦਾ ਟਾਰਗੇਟ ਲਿਆ ਤੇ ਸਾਡੇ ਜਿਹੜੇ ਮੋਹਾਲੀ ਦੇ ਵਿੱਚ ਅਸੀਂ ਟੋਟਲ 14 ਲੱਖ ਬੂਟਾ ਲਾਉਣਾ ਹੈ ਤੇ ਜਿਹਦੇ ਵਿੱਚੋਂ ਸਾਡੇ ਜਿੱਥੇ ਅਸੀਂ ਖੜੇ ਹਾਂ ਕੁਰਾਲੀ ਸ਼ਹਿਰ ਦੇ ਵਿੱਚ, ਅਸੀਂ 10,000 ਬੂਟੇ ਦਾ ਟਾਰਗੇਟ ਲਿਆ ਤੇ ਇਹਦਾ ਅੱਧ ਨੇੜੇ ਤੇੜੇ ਲੱਗਣ ਲੱਗਿਆ ਤੇ ਅੱਜ ਵੀ ਇਹਨਾਂ ਨੇ 1000 ਬੂਟਾ ਜਿਹੜਾ ਸਾਡੇ ਮਿਊਨਿਸਪੈਲਿਟੀ ਹੈ, ਸਾਡੇ ਈਓ ਸਾਹਿਬ ਬੈਠੇ ਹੈ, ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਸਾਡੇ ਐਮਸੀ ਓਕੇ ਜੀ, ਪੂਰੀ ਟੀਮ ਹੈ ਜਿਹੜੀ, ਇਹਨਾਂ ਨੇ ਬੜੀ ਮਿਹਨਤ ਨਾਲ ਲਗਾਤਾਰ ਆਉਣ ਵਾਲੀ 30 ਤਰੀਕ ਤੱਕ ਇਹਨਾਂ ਨੇ ਕਿਹਾ ਵੀ ਅਸੀਂ ਆਪਦਾ ਟਾਰਗੇਟ ਹੈ ਜਿਹੜਾ ਅਸੀਂ ਇਹ ਪੂਰਾ ਕਰ ਲਵਾਂਗੇ।
ਮਾਨ ਸਾਹਿਬ, ਇਹ ਕਿਹੜੇ ਕਿਹੜੇ ਬੂਟੇ ਲਾਏ ਜਾ ਰਹੇ ਜੀ ਇੱਥੇ?
ਦੇਖੋ, ਜ਼ਿਆਦਾਤਰ ਜਿਹੜੇ ਆਪਾਂ ਬੂਟੇ ਲਾ ਰਹੇ ਹਾਂ ਪੰਜਾਬ ਦੇ ਵਿੱਚ, ਉਹ ਬੂਟੇ ਜੋ ਸਾਡੇ ਟ੍ਰੈਡੀਸ਼ਨ ਪੌਦੇ ਹੈ, ਜਿਵੇਂ ਸਾਡੇ ਟਾਹਲੀ ਹੈ, ਅੰਬ ਹੈ, ਅਰਜਨ ਹੈ ਤੇ ਹੋਰ ਜਿੰਨੇ ਵੀ ਇਸ ਤਰ੍ਹਾਂ ਦੇ ਜਿਹੜੇ ਪੌਦੇ ਨੇ, ਸਫੈਦਾ ਵਗੈਰਾ ਜਾਂ ਜਿੰਨੇ ਵੀ ਬੂਟੇ ਜਿਹੜੇ ਸਾਡੇ ਪਹਿਲਾਂ ਚੱਲਦੇ ਸੀਗੇ, ਉਹੀ ਬੂਟੇ ਇਹ ਜ਼ਿਆਦਾਤਰ ਲਾਏ ਜਾ ਰਹੇ ਆ।
ਕਿਹੜੇ ਕਿਹੜੇ ਕਿਸਮ ਦੇ?
ਕਿਉਂਕਿ ਜਿਹੜਾ ਸਾਡਾ ਗਲੋਬਲ ਵਾਰਮਿੰਗ ਹੈ ਵਰਲਡ ਪੱਧਰ ਤੇ, ਇਹ ਇੱਕ ਬਹੁਤ ਵੱਡਾ ਸਾਨੂੰ ਇੱਕ ਪਤਾ ਲੱਗਿਆ ਹੈ ਵੀ ਜੇ ਅਸੀਂ ਵਾਤਾਵਰਨ ਦੀ ਸੰਭਾਲ ਨਾ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਜਿਹੜੀ ਮਨੁੱਖਤਾ ਤੇ ਬਹੁਤ ਵੱਡਾ ਭਿਆਨਕ ਅਸਰ ਪੈ ਸਕਦਾ ਹੈ। ਇਸ ਕਰਕੇ ਪੂਰੇ ਵਰਲਡ ਦੇ ਵਿੱਚ ਇੱਕ ਇਹ ਡਰਾਈਵ ਚੱਲ ਰਹੀ ਹੈ ਜਿਹੜੀ ਪਲਾਂਟੇਸ਼ਨ ਦੀ ਹੈ, ਤੇ ਜਿਹੜੇ ਲੋਕ ਇਹ 'ਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਤਾਂ ਉਹੀ ਲੋਕਾਂ ਨੂੰ ਅਸੀਂ ਬਚਾਉਣ 'ਚ ਕਾਮਯਾਬ ਹੋਵਾਂਗੇ, ਨਹੀਂ ਤਾਂ ਜਿਹੜਾ ਮਨੁੱਖ ਹੈ ਇਹਦੇ ਵਾਸਤੇ ਬੜਾ ਖਤਰਨਾਕ ਸਮਾਂ ਹੋਊਗਾ ਜੇ ਅਸੀਂ ਅੱਜ ਇਹ ਸੰਭਾਲ ਨਾ ਕੀਤੀ।
ਮਾਨ ਸਾਹਿਬ, ਪਲਾਂਟੇਸ਼ਨ ਡਰਾਈਵ ਦੇ ਤਹਿਤ ਤੁਸੀਂ ਦੱਸਿਆ ਵੀ 14 ਲੱਖ ਬੂਟਾ ਲੱਗੇਗਾ। ਪਹਿਲਾਂ ਵੀ ਸਰਕਾਰਾਂ ਦੇ ਤਹਿਤ ਬੂਟੇ ਲੱਗਦੇ ਰਹੇ ਆ, ਉਸ ਤੋਂ ਬਾਅਦ ਇਹਦੀ ਕੋਈ ਸਾਂਭ ਸੰਭਾਲ ਦਾ ਕਿਵੇਂ ਜਿੰਮਾ ਹੋਏਗਾ ਕਿ ਨਹੀਂ ਤਾਂ ਆਮ ਦੇਖਣ ਦੇ ਵਿੱਚ ਆਇਆ ਕਿ ਵੀ ਬੂਟਾ ਲੱਗਦਾ ਤੇ ਉਸ ਤੋਂ ਬਾਅਦ ਰਾਮ ਭਰੋਸੇ ਛੱਡ ਦਿੰਦੇ ਉਹਨਾਂ ਨੂੰ, ਜਾਂ ਡੰਗਰ ਖਾ ਜਾਂਦੇ ਜਾਂ ਸੁੱਕ ਜਾਂਦੇ ਜੀ ਪਾਣੀ ਤੋਂ ਬਗੈਰ।
ਬਿਲਕੁਲ ਬਿਲਕੁਲ, ਮੈਂ ਆਉਣ ਤੋਂ ਪਹਿਲਾਂ ਇਹੀ ਗੱਲ ਪੁੱਛੀ ਇਹਨਾਂ ਨੂੰ ਵੀ ਜਿੱਥੇ ਬੂਟੇ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹਦੇ ਚਾਰ ਦੀਵਾਰੀ ਹੈ ਚਾਰੇ ਪਾਸੇ ਜਿੱਥੇ ਆਪਾਂ ਬੈਠੇ ਆ, ਔਰ ਜਿਨ੍ਹਾਂ ਦੇ ਖੇਤ 'ਚ ਬੂਟੇ ਲੱਗੇ ਆ ਉਹ ਵੀ ਕੋਲ ਹੀ ਬੈਠੇ ਆ ਆਪਣੇ, ਤੇ ਇਹਨਾਂ ਨੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਹੋਇਆ ਇਸ ਵਾਸਤੇ।
ਮਤਲਬ ਜਿੱਥੇ ਵੀ ਬੂਟਾ ਲੱਗੇਗਾ ਉੱਥੇ ਪਾਣੀ ਦਾ ਇੰਤਜ਼ਾਮ
ਹਾਂ, ਜ਼ਿਆਦਾਤਰ ਇਹ ਹੈ ਵੀ ਜਿੱਥੇ ਵੀ, ਮੈਂ ਕੱਲ ਵੀ ਕੁਝ ਪਿੰਡਾਂ 'ਚ ਗਿਆ, ਮੁੰਦੋਂ ਜਿਹੜਾ ਭਾਗ ਸਿੰਘ, ਉੱਥੇ ਬੂਟੇ ਲਵਾਏ, ਉਹਨਾਂ ਨੂੰ ਵੀ ਪਹਿਲਾਂ ਅਸੀਂ ਇੰਤਜ਼ਾਮ ਕਰਕੇ ਦਿੱਤਾ ਵੀ ਇਹਦੇ ਵਿੱਚ ਜਿਹੜੇ ਗਾਰਡ ਨੇ ਉਹ ਇਹਨੂੰ ਜਿਹੜੇ ਸੜਕਾਂ ਦੇ ਬੂਟੇ ਲੱਗ ਰਹੇ ਆ ਉਹਨਾਂ ਨੂੰ ਅਸੀਂ ਬਚਾਉਣ ਵਾਸਤੇ ਗਾਰਡ ਵਗੈਰਾ ਲਾ ਰਹੇ ਆ। ਅੱਜ ਮਾਜਰੀ ਸਾਈਡ ਤੇ ਅੱਜ ਤਕਰੀਬਨ 30 ਤੋਂ 40 ਹਜ਼ਾਰ ਬੂਟਾ ਲੱਗ ਰਿਹਾ ਹੈ। ਹੋਰ ਵੀ ਬਹੁਤ ਸਾਰੀ ਜਗ੍ਹਾ ਤੇ ਲਗਾਤਾਰ ਹੀ ਮੰਨ ਕੇ ਬਹੁਤ ਜ਼ਿਆਦਾ ਉਹ ਕੀਤੇ ਰਿਹਾ। ਅਸੀਂ ਨਾਲ ਦੀ ਨਾਲ ਜੇ ਬੂਟੇ ਲਵਾ ਰਹੇ ਇਹਨਾਂ ਨੂੰ ਸੰਭਾਲ ਦਾ ਵੀ ਅਸੀਂ ਨਾਲ ਦੀ ਨਾਲ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿੰਮਾ ਲਓ, ਪਾਣੀ ਦਾ ਵੀ ਜਿੰਮਾ ਲਓ, ਹਰੇਕ ਚੀਜ਼ ਦਾ ਜਿੰਮਾ ਲਓ। ਜਿਹੜੇ 1-2% ਬੂਟੇ, 5%, 10% ਬੂਟੇ ਮਰਨ ਦੀ ਕਗਾਰ ਤੇ ਆਉਂਦੇ ਆ, ਤਾਂ ਅਸੀਂ ਸਾਡੀ ਇਹ ਵੀ ਉਹਨੂੰ ਰਿਪਲੇਸ ਕਰ ਦਿਓ।
ਰਿਪਲੇਸ ਕਰ ਦੂੰਗਾ। ਤੁਸੀਂ ਲਾ ਰਹੇ ਆ, ਹਜ਼ਾਰਾਂ ਹਜ਼ਾਰਾਂ ਬੂਟਾ ਲਾ ਰਹੇ ਆ, ਕੁਰਾਲੀ ਦੇ ਵਿੱਚ ਕਿਹੜੇ ਕਿਹੜੇ ਸਥਾਨਾਂ ਦੇ ਉੱਪਰ ਤੁਸੀਂ ਲਾ ਰਹੇ ਹੋ?
ਕੁਰਾਲੀ ਦੇ ਵਿੱਚ ਜਿਵੇਂ ਅੱਜ ਇੱਥੇ ਹੋ ਗਿਆ, ਨੇੜੇ ਜਿਹੜਾ ਹੈਗਾ ਸੰਕਟ ਮੋਚਨ ਮੰਦਿਰ ਜਿਹੜਾ ਹੈਗਾ ਆਪਾਂ ਇੱਥੇ ਲਾ ਰਹੇ ਹਾਂ। ਉਧਰ ਐਸਟੀਪੀ ਦੇ ਨਾਲ ਪਰਲੇ ਪਾਸੇ ਸਾਡਾ ਉੱਥੇ ਬੂਟੇ ਲਾਏ ਹੈਗੇ ਆ। ਬਾਕੀ ਵੱਖ-ਵੱਖ ਕਲੋਨੀਆਂ ਦੇ ਵਿੱਚ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਵੀ ਹੈਗੀਆਂ, ਉੱਥੇ ਵੀ ਅਸੀਂ ਉਹਨਾਂ ਨੇ ਜਿਹੜੇ ਔਰਨਾਮੈਂਟਲ ਬੂਟੇ ਨੇ ਉਹ ਤਾਂ ਕਲੋਨੀ ਦੀ ਸ਼ੋਅ ਦੇ ਲਈ ਉਹ ਲਾਉਂਦੇ ਹੈਗੇ ਆ, ਕਲੋਨੀ ਦੀ ਬਿਊਟੀ ਲਈ ਲਗਾਉਂਦੇ ਆ, ਪਰ ਅਸੀਂ ਨਾਲ ਹੀ ਉਹਨਾਂ ਨੂੰ ਇਹ ਟਾਰਗੇਟ ਵੀ ਦਿੱਤਾ ਹੈ ਵੀ ਜਿੱਡੀ ਕੁ ਕਲੋਨੀ ਆ, 100, 200, 250 ਬੂਟਾ ਜਿਹੜਾ ਸਾਡੇ ਟ੍ਰੈਡੀਸ਼ਨਲ ਬੂਟੇ ਨੇ ਉਹ ਵੀ ਜ਼ਰੂਰ ਲਗਾਉਣ। ਉਹ ਅਸੀਂ ਉਹਨਾਂ ਨੂੰ ਬੂਟੇ ਪ੍ਰੋਵਾਈਡ ਕੀਤੇ ਨੇ ਤੇ ਲਗਾ ਹੋ ਰਹੇ ਨੇ, ਉਹਦੀ ਸਾਂਭ ਸੰਭਾਲ ਵੀ ਉਹ ਕਰਨਗੇ। ਤੇ ਇਸੇ ਤਰ੍ਹਾਂ ਸਾਡਾ ਜਿਹੜਾ ਹੈਗਾ ਕੁਰਾਲੀ ਸ਼ਹਿਰ ਦੇ ਵਿੱਚ 10,000 ਬੂਟੇ ਲਾਉਣ ਦਾ ਟਾਰਗੇਟ ਹੈ ਵੱਖ-ਵੱਖ ਥਾਵਾਂ ਤੇ। ਉਹ ਥਾਵਾਂ ਭਾਵੇਂ ਮਿਊਨਿਸਪੈਲਿਟੀ ਦੀਆਂ ਹੋਣ ਜਾਂ ਪ੍ਰਾਈਵੇਟ ਥਾਵਾਂ ਹੋਣ, ਅਸੀਂ ਉੱਥੇ ਆਮ ਲੋਕਾਂ ਦੇ ਸਹਿਯੋਗ ਨਾਲ ਵੀ ਤੇ ਘਰਾਂ 'ਚ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹਦੇ ਘਰ 'ਚ ਜੇ ਇੱਕ ਜਾਂ ਦੋ ਬੂਟੇ ਲਾਉਣ ਦਾ ਵੀ ਜਗ੍ਹਾ ਹੈਗੀ ਹੈ ਤਾਂ ਉਹ ਜ਼ਰੂਰ ਬੂਟਾ ਲਾਉਣ, ਕਿਉਂਕਿ ਸਾਡਾ ਵਾਤਾਵਰਨ ਸ਼ੁੱਧ ਤਾਂ ਹੀ ਰਹੂਗਾ ਜੇ ਸਾਡੇ ਕੋਲ ਗ੍ਰੀਨਰੀ ਹੋਊਗੀ, ਬੂਟੇ ਹੋਣਗੇ ਤੇ ਸਾਡੇ ਲਈ ਵਾਤਾਵਰਨ ਸਾਡਾ ਇਹੀ ਜਿਹੜਾ ਹੈਗਾ ਦਰਖਤ ਸ਼ੁੱਧ ਰੱਖਦੇ ਨੇਗੇ।
ਸਾਹਿਬ, ਜਿਵੇਂ ਕਿ ਕੋਈ ਆਪਣੇ ਪਲਾਟ ਦੇ ਵਿੱਚ ਬੂਟੇ ਲਾਉਣਾ ਚਾਹੁੰਦਾ ਕੁਰਾਲੀ ਹੱਦ ਦੇ ਵਿੱਚ, ਜਾਂ ਕੋਈ ਇੱਕ ਦੋ ਬੂਟੇ ਲੈਣਾ ਚਾਹੁੰਦਾ, ਕੀ ਇਹ ਆਪਣੇ ਵੱਲੋਂ ਦਿੱਤੇ ਜਾਣਗੇ?
ਬਿਲਕੁਲ, ਬਿਲਕੁਲ ਜੀ, ਅਸੀਂ ਪ੍ਰੋਵਾਈਡ ਕਰਦੇ। ਸਾਡੇ ਤੋਂ ਬਹੁਤ ਸਾਰੇ ਲੋਕ ਜਿਨ੍ਹਾਂ ਨੇ, ਜਿਹੜੇ ਸਾਨੂੰ ਹੈਗਾ ਵੀ ਇਹ ਲਾ ਰਹੇ ਨੇ ਤੇ ਬੂਟੇ ਸੰਭਾਲਣਗੇ, ਅਸੀਂ ਉਹਨਾਂ ਨੂੰ ਬੂਟੇ ਲਾਉਂਦੇ ਆ, ਦਿੰਦੇ ਹੈਗੇ ਆ। ਅਸੀਂ ਜਿਹੜੀ ਸਾਡੀ ਉਹਦੇ ਨਾਲ ਅਸੀਂ ਸਾਡੀ ਜਿਹੜੀ ਕੰਪੋਸਟ ਹੈਗੀ ਹੈ, ਆਰਗੈਨਿਕ ਖਾਦ, ਉਹ ਵੀ ਪ੍ਰੋਵਾਈਡ ਕਰਦੇ ਆ। ਹੋਰ ਜਿਸ ਤਰ੍ਹਾਂ ਦੀ ਵੀ ਸਹਿਯੋਗ ਬੰਦਾ ਸਾਡੇ ਤੋਂ ਚਾਹੁੰਦਾ ਹੈ, ਅਸੀਂ ਉੱਦਾਂ ਦਾ ਸਹਿਯੋਗ ਉਹਨੂੰ ਦੇ ਰਹੇ ਹਾਂ। ਸਾਡਾ ਮਕਸਦ ਕੁਰਾਲੀ ਭਾਵੇਂ ਉਹ ਕਿਸੇ ਸਰਕਾਰੀ ਜਗ੍ਹਾ ਤੇ ਬੂਟੇ ਲੱਗਣ ਜਾਂ ਕਿਤੇ ਪ੍ਰਾਈਵੇਟ ਲੱਗਣ, ਵਾਤਾਵਰਨ ਸਾਰੇ ਕੁਰਾਲੀ ਦਾ ਹੀ ਉਹਦੇ ਨਾਲ ਸ਼ੁੱਧ ਹੋਣਾ ਹੈਗਾ, ਉਹਦਾ ਕੁਰਾਲੀ ਨੂੰ ਹੀ ਫਾਇਦਾ ਮਿਲਣਾ ਹੈ। ਤੇ ਸਾਡਾ ਇਹਦਾ ਕੋਈ ਉਹ ਨਹੀਂ ਹੈਗਾ ਵੀ ਬੂਟਾ ਪ੍ਰਾਈਵੇਟ ਥਾਂ ਤੇ ਲੱਗ ਰਿਹਾ ਜਾਂ ਸਰਕਾਰੀ ਜਗ੍ਹਾ ਤੇ ਲੱਗ ਰਿਹਾ ਹੈ, ਬੂਟਾ ਕੁਰਾਲੀ ਸ਼ਹਿਰ ਦੇ ਅੰਦਰ ਲੱਗ ਰਿਹਾ ਹੈ। ਸਾਡਾ ਮਕਸਦ ਸਿਰਫ ਇੰਨਾ ਹੈਗਾ। ਜੋ ਵੀ ਮੈਂ ਆਮ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਵੀ ਆਪਣਾ ਆਪਣੇ ਘਰ ਦੇ ਵਿੱਚ ਜਾਂ ਆਪਣੇ ਪਲਾਟ ਦੇ ਵਿੱਚ ਜਿੰਨੀ ਉਹਦੇ ਕੋਲ ਜਗ੍ਹਾ, ਇੱਕ ਬੂਟੇ ਦੀ, ਦੋ ਦੀ, ਪੰਜ ਦੀ, 10 ਦੀ, ਜਿੰਨੀ ਵੀ ਉਹਦੇ ਕੋਲ ਜਗ੍ਹਾ ਹੈਗੀ ਹੈ, ਤਾਂ ਉਹ ਸਾਨੂੰ ਦੱਸਣ, ਅਸੀਂ ਬੂਟੇ ਅਸੀਂ ਪ੍ਰੋਵਾਈਡ ਕਰ ਦਿਆਂਗੇ, ਦੇਖਭਾਲ ਉਹ ਆਪ ਕਰ।
ਈਓ ਸਾਹਿਬ, ਕਿਹੜੇ ਕਿਹੜੇ ਬੂਟੇ ਆਪਣੇ ਕੋਲ ਅਵੇਲੇਬਲ?
ਆਪਣੇ ਕੋਲ ਜੀ ਟ੍ਰੈਡੀਸ਼ਨਲ ਬੂਟੇ ਜਿਵੇਂ ਟਾਹਲੀ, ਅੰਬ, ਨਿੰਮ ਤੇ ਇਦਾਂ ਜਿਹੜੇ ਹੈਗੇ ਆ ਕਿੱਕਰ ਤੇ ਜਾਮਣ, ਅਮਰੂਦ, ਤੂਤ, ਇਹ ਸਾਰੇ ਬੂਟੇ ਸਾਡੇ ਕੋਲ ਹੈਗੇ ਆ ਤੇ ਇਹ ਅਸੀਂ ਲਗਵਾ ਰਹੇ ਹਾਂ ਸਾਰੇ।
ਦੇਖੋ ਜੀ, ਬਹੁਤ ਵੱਡਾ ਸਾਡੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ ਜੀ ਕਿ ਆਪਾਂ ਨੂੰ ਪਤਾ, ਮਾਨ ਸਾਹਿਬ ਨੇ ਕਿਹਾ ਕਿ ਪੂਰੇ ਵਰਲਡ ਦੇ ਵਿੱਚ ਗਲੋਬਲ ਵਾਰਮਿੰਗ ਹੋ ਰਹੀ ਹੈ, ਜਿਸ ਦੇ ਤਹਿਤ ਬਹੁਤ ਜਿਹੜਾ ਜਨਜੀਵਨ ਹੈ, ਵਾਯੂਮੰਡਲ ਹੈ, ਅਸਤ ਵਿਅਸਤ ਹੋ ਰਿਹਾ, ਉਸ ਦਾ ਪ੍ਰਭਾਵ ਮਾਨਵਤਾ ਤੇ ਵੀ ਪੈ ਰਿਹਾ ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ, ਬਹੁਤ ਵੱਡਾ ਫੈਸਲਾ, ਸ਼ਲਾਘਾਯੋਗ ਹੈ। ਪਰ ਲੋੜ ਹੈ ਜੀ ਇਸ ਨੂੰ ਪ੍ਰੈਕਟੀਕਲੀ ਅਪਲਾਈ ਕਰਨ ਦੀ ਔਰ ਜਿਸ ਦੇ ਮੱਦੇਨਜ਼ਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਡੇ ਸ਼ਹਿਰ ਨੂੰ ਜਿਹੜਾ ਟੀਚਾ ਮਿਲਿਆ 10,000 ਬੂਟਾ ਲਾਉਣ ਦਾ, ਸਾਡੇ ਸਤਿਕਾਰਯੋਗ ਈਓ ਸਾਹਿਬ ਸਾਡੇ ਸਰਦਾਰ ਪਰਵਿੰਦਰ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਦੀ ਪੂਰੀ ਟੀਮ, ਐਸਆਈ ਸਾਹਿਬ, ਸਾਰੀ ਸਾਡਾ ਅਮਲਾ ਫੈਲਾ ਸਾਡੀ ਨਗਰ ਕੌਂਸਲ ਦਾ, ਇਹ ਉਪਰਾਲਾ ਜਿਹੜਾ ਸਾਨੂੰ ਟੀਚਾ ਦਿੱਤਾ ਗਿਆ, ਇਸ ਨੂੰ ਪੂਰਾ ਕਰ ਰਹੇ ਹਾਂ ਜੀ। ਬਹੁਤ ਵੱਡੀ ਗੱਲ ਹੈ, ਪਰ ਬੂਟੇ ਲਾਉਣ ਨਾਲੋਂ ਬੂਟੇ ਸੰਭਾਲਣ ਦੀ ਬਹੁਤ ਲੋੜ ਹੈ ਔਰ ਮੈਂ ਤਾਂ ਕਹਾਂਗਾ ਕਿ ਇਹ ਬਹੁਤ ਸਮੇਂ ਦੀ ਵੀ ਲੋੜ ਹੈ ਔਰ ਸਾਡੇ ਜਿਹੜਾ ਗਲੋਬਲ ਵਾਰਮਿੰਗ ਹੈ ਜਿਹੜੀ ਹੋ ਰਹੀ ਹੈ।
ਜਿਵੇਂ ਕਿ ਤੁਸੀਂ ਕਿਹਾ ਕਿ ਬੂਟੇ ਬਚਾਉਣ ਦੀ ਵੀ ਜ਼ਰੂਰਤ ਹੈਗੀ ਹੈ, ਜਿਹੜੇ ਸੜਕਾਂ ਦੇ ਉੱਪਰ ਲੱਗਣੇ, ਜਿਵੇਂ ਆਮ ਅਵਾਰਾ ਪਸ਼ੂਆਂ ਦੀ ਪਰੇਸ਼ਾਨੀ ਬਣੀ ਰਹਿੰਦੀ ਹੈ, ਬੂਟੇ ਖਰਾਬ ਹੋ ਜਾਂਦੇ ਆ, ਉਹਨਾਂ ਨੂੰ ਬਚਾਉਣ ਲਈ ਗਾਰਡ ਵੀ
ਲਈ ਮੈਸਾਂ ਲੈ ਕੇ ਫਿਰੀ ਜਾਂਦੇ ਜੀ।
ਹਾਂਜੀ, ਉਹਦੇ ਲਈ ਸਾਡੇ ਈਓ ਸਾਹਿਬ ਨੇ ਸਾਨੂੰ, ਅਸੀਂ ਪਿੱਛੇ ਇਹਨਾਂ ਤੋਂ ਡਿਮਾਂਡ ਕਰੀ ਸੀ, ਇਹ ਕਹਿੰਦੇ ਅਸੀਂ 1500 ਟਰੀ ਗਾਰਡ ਅਸੀਂ ਮੰਗਾਇਆ ਹੈ ਜੀ, ਔਰ ਜਿੱਥੇ ਲੋੜ ਹੋਊਗੀ ਉੱਥੇ ਜ਼ਰੂਰ ਲਾਵਾਂਗੇ। ਪਰ ਅੱਜ ਸੜਕਾਂ ਤੇ ਲਾਉਣ ਦੀ ਬਜਾਏ ਸਾਨੂੰ ਕਲੋਨੀਆਂ ਜਿਹੜੀਆਂ ਕਿ ਸਾਡੀਆਂ ਧੜਾ ਧੜ ਸਾਡੇ
ਪੱਥਰ ਦਾ ਸੀਮੈਂਟ ਹੋ ਗਿਆ।
ਜਿਹੜੀਆਂ ਕਿ ਦਰਖਤਾਂ ਦੀ ਜਗ੍ਹਾ ਅੱਜ ਬੜੇ ਬੜੇ ਮੀਨਾਰ ਨਿਕਲ ਰਹੇ ਆ, ਉੱਥੇ ਸਮੇਂ ਦੀ ਲੋੜ ਹੈ ਕਿ ਉੱਥੇ ਵੀ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਬੂਟੇ ਲਾਏ ਜਾਣ, ਹਰ ਘਰ ਵਿੱਚ ਬੂਟਾ ਲੱਗੇ ਤਾਂ ਕਿ ਸਾਡਾ ਜਿਹੜਾ ਜਨ ਜੀਵਨ ਹੈ ਉਹ ਵਧੀਆ ਨਿਕਲੇ।
ਵੀਰ ਜੀ, ਜਦੋਂ ਕੋਈ ਨਕਸ਼ਾ ਪਾਸ ਹੁੰਦਾ, ਉਸ ਵਕਤ ਵੀ ਨਕਸ਼ਾ ਪਾਸ ਹੋਣ ਵਾਲੇ ਨੂੰ ਸਮਝਾਇਆ ਜਾਂਦਾ ਵੀ ਬੂਟੇ ਲਾਏ ਜਾਵੇ ਘਰ ਦੇ ਵਿੱਚ?
ਸਰ, ਕਾਨੂੰਨ ਮੁਤਾਬਕ ਤਾਂ ਸਾਨੂੰ ਈਓ ਸਾਹਿਬ ਨੇ ਕਿਹਾ ਕਿ ਇਹ ਇੱਕ ਲਾਅ ਹੈ ਕਿ ਜਿੱਥੇ ਘਰ ਬਣੂਗਾ ਉੱਥੇ ਬੂਟਾ ਵੀ ਲੱਗੂਗਾ ਤੇ ਬਹੁਤ ਜ਼ਰੂਰੀ ਹੈ। ਔਰ ਸਾਰਿਆਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਆਪਾਂ ਵਾਯੂਮੰਡਲ ਨੂੰ ਆਪਣੇ ਨੂੰ ਸੰਵਾਰੀਏ, ਕਿਉਂਕਿ ਸਾਡਾ ਸ਼ਹਿਰ ਤਾਂ ਪਹਿਲਾਂ ਹੀ ਬਾਗਾਂ ਵਾਲਾ ਬੋਲਦੇ ਸੀ ਇਸ ਨੂੰ, ਕਿਉਂਕਿ ਬਾਗਾਂ ਵਾਲਾ, ਮੋਰਿੰਡੇ ਨੂੰ ਵੀ ਬਾਗਾਂ ਵਾਲਾ ਬੋਲਦੇ ਸੀ, ਕਿਉਂਕਿ ਇੱਥੇ ਬਾਗ ਹੁੰਦੇ ਸੀ, ਅੰਬਾਂ ਦੇ ਬਾਗ, ਲੋਕੀ ਅੰਬ ਵੀ ਚੂਪਦੇ ਸੀ ਤੇ ਵਾਯੂਮੰਡਲ ਵੀ ਕਿੰਨਾ ਵਧੀਆ ਹੁੰਦਾ ਸੀ। ਪਰ ਅੱਜ ਸਾਰਾ ਸਿਸਟਮ ਚੇਂਜ ਹੋ ਗਿਆ। ਪਰ ਅੱਜ ਸਮੇਂ ਦੀ ਲੋੜ ਹੈ, ਸਰਕਾਰ ਨੇ ਬਹੁਤ ਵਧੀਆ ਸੋਚ ਸੋਚੀ ਹੈ ਕਿ ਆਪਾਂ ਇਸ ਨੂੰ ਪੂਰਾ ਕਰੀਏ, ਨੇਪਰੇ ਚਾੜ੍ਹੀਏ ਜੀ।
ਦੇਖੋ, ਜਿਵੇਂ ਕਿ ਆਪਾਂ ਦੇਖਿਆ ਕਿ ਪਿਛਲੇ ਕਾਫੀ ਸਮੇਂ ਤੋਂ ਨਾ ਬਹੁਤ ਬੂਟੇ ਵੱਢ ਹੋ ਗਏ ਸੀ, ਬਹੁਤ ਨੁਕਸਾਨ ਹੋ ਚੁੱਕਿਆ ਸੀ, ਜਿਹੜਾ ਕਿ ਆਪਾਂ ਨੂੰ ਵਾਤਾਵਰਣ ਦੇ ਰੂਪ 'ਚ ਵੀ ਦੇਖਣ ਨੂੰ ਮਿਲਿਆ ਕਿ ਆਪਾਂ ਦੇਖਿਆ ਕਿ ਆਹ ਹੁਣ ਆਹ ਜਿਹੜੀ ਗਰਮੀਆਂ ਲੰਘ ਚੱਲ ਰਹੀਆਂ ਤੇ ਆਪਾਂ ਨੂੰ ਕਿੰਨੀ ਜ਼ਿਆਦਾ ਗਰਮੀ ਆਪਾਂ ਨੂੰ ਇਸ ਵਾਰ ਭੁਗਤਣੀ ਪਈ ਆਪਾਂ ਨੂੰ। ਤੇ ਉਹਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਵੱਡਾ ਜਿਹੜਾ ਕਿ ਉਹਨਾਂ ਨੇ ਮੁਹਿੰਮ ਚਲਾਈ ਉਹਨਾਂ ਨੇ। ਲਗਭਗ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ 3 ਕਰੋੜ ਬੂਟਾ ਪੂਰੇ ਪੰਜਾਬ ਦੇ ਵਿੱਚ ਲੱਗ ਰਿਹਾ ਹੈ, ਕਿਉਂਕਿ ਮਾਨ ਸਾਹਿਬ ਬਹੁਤ ਜ਼ੋਰ ਨਾਲ ਲੱਗੇ ਹੋਏ ਨੇ ਤੇ ਸਾਰੇ ਸਾਡੇ ਹਰ ਇੱਕ ਹਲਕੇ ਨੂੰ ਉਹਦੇ ਪ੍ਰੋਪਰ ਟਾਰਗੇਟ ਦਿੱਤੇ ਗਏ ਨੇ, ਉਹਦੇ ਹਰ ਡਿਪਾਰਟਮੈਂਟ ਨੂੰ ਉਹਦੇ ਬੂਟੇ ਲਾਉਣ ਵਾਸਤੇ ਕਿਹਾ ਗਿਆ ਹੈ, ਚਾਹੇ ਉਹ ਲੋਕਲ ਡਿਪਾਰਟਮੈਂਟ ਹੋਵੇ, ਚਾਹੇ ਉਹ ਇਰੀਗੇਸ਼ਨ ਹੋਵੇ, ਚਾਹੇ ਉਹ ਕੋਈ ਮੰਡੀ ਬੋਰਡ ਹੋਵੇ, ਉਹ ਸਾਰੇ ਡਿਪਾਰਟਮੈਂਟ ਆਪਣੇ ਆਪਣੇ ਜਿਹੜੇ ਆ ਬੂਟੇ ਲਗਾ ਰਹੇ ਨੇ। ਤੇ ਉਸੇ ਮੁਹਿੰਮ ਦੇ ਤਹਿਤ ਅੱਜ ਸਾਰੀ ਸਾਡੀ ਆਮ ਆਦਮੀ ਪਾਰਟੀ ਟੀਮ ਇੱਥੇ ਬੂਟੇ ਲਾਉਣ ਵਾਸਤੇ ਆਈ ਸੀ ਤੇ ਸਰਦਾਰ ਜੋਧਾ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੁਰਾਲੀ ਸ਼ਹਿਰ ਦੇ ਵਿੱਚ 10,000 ਬੂਟਾ ਲੱਗ ਰਿਹਾ ਹੈ ਤੇ ਲਗਭਗ ਆਪਣੇ ਹਲਕੇ ਖਰੜ ਦੇ ਵਿੱਚ 3 ਲੱਖ ਬੂਟਾ ਲੱਗੇਗਾ ਜੀ। ਤੇ ਅੱਜ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ 30,000 ਤੋਂ ਵੱਧ ਬੂਟਾ ਤਾਂ ਇਕੱਲਾ ਆਪਣੇ ਮਾਜਰੀ ਬਲਾਕ ਦੇ ਵਿੱਚ ਲੱਗ ਰਿਹਾ ਹੈ ਤੇ 4000 ਬੂਟਾ ਜਿਹੜਾ, 5000 ਬੂਟਾ ਉਹ ਕੁਰਾਲੀ ਵਿੱਚ ਲੱਗ ਚੁੱਕਿਆ ਹੁਣ ਤੱਕ।
ਚੇਅਰਮੈਨ ਸਾਹਿਬ, ਤੁਹਾਡੇ ਅਧੀਨ ਪਿੰਡ ਵੀ ਆਉਂਦੇ ਹੈਗੇ ਆ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਖੇਤਾਂ ਦੇ ਵਿੱਚ ਵੀ ਚਲੋ ਜੇ ਇੱਕ ਖੇਤ ਹੈ, ਕਿੱਲਾ ਜ਼ਮੀਨ ਹੈਗੀ ਹੈ ਜਾਂ ਘੱਟ ਹੈਗੀ ਹੈ, ਕਨਾਲ ਹੈਗੀ ਹੈ, ਵੀ ਚਾਰੇ ਖੂੰਜਿਆਂ ਤੇ ਚਾਰ ਚਾਰ ਦਰਖਤ ਲਾ ਲੈਣ।
ਮਾਨ ਸਾਹਿਬ ਨੇ ਪਿੱਛੇ ਜਿਹੇ ਇੱਕ ਮੀਟਿੰਗ ਬੁਲਾਈ ਸੀ ਜੀ, ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਜੀ। ਮਾਨ ਸਾਹਿਬ ਨੇ ਹਰ ਇੱਕ ਪਿੰਡ ਦੇ ਵਲੰਟੀਅਰ ਨੂੰ, ਬਲਾਕ ਪ੍ਰਧਾਨ ਨੂੰ, ਸਾਰਿਆਂ ਨੂੰ ਉੱਥੇ ਬੁਲਾਇਆ ਸੀ ਤੇ ਬੁਲਾ ਕੇ ਮਾਨ ਸਾਹਿਬ ਨੇ ਕਿਹਾ ਸੀ, ਮੰਤਰੀ ਮੈਡਮ ਅਨਮੋਲ ਗਗਨ ਮਾਨ ਜੀ ਨੇ, ਵੀ ਹਰ ਇੱਕ ਪਿੰਡ ਦੇ ਵਿੱਚ ਆਪਣੇ ਪੱਧਰ ਤੇ ਆਪਣੀ ਟੀਮਾਂ, ਜਿਹੜੀ ਟੀਮ ਹੈਗੀ ਸਾਡੀ ਆਮ ਆਦਮੀ ਪਾਰਟੀ ਦੀ, ਉਹ ਬੂਟੇ ਲਾਉਣ। ਤੇ ਜਿਹੜੇ ਖੱਡੇ ਆ ਪਹਿਲਾਂ ਤਿਆਰ ਕੀਤੇ ਗਏ ਉੱਥੇ ਜੀ। ਤੇ ਉਸੇ ਪਲੈਨਿੰਗ ਦੇ ਅਧੀਨ ਪਰਸੋਂ ਰਾਮਪੁਰ, ਆਪਣਾ ਮੁੰਦੋ ਸੰਗਤੀਆਂ ਦੇ ਵਿੱਚ, ਮੁੰਦੋ ਭਾਗ ਸਿੰਘ ਦੇ ਵਿੱਚ ਲਗਭਗ 1000 ਬੂਟਾ ਲਗਾਇਆ ਗਿਆ। ਤੇ ਐਦਾਂ ਹੀ ਹਰ ਪਿੰਡ ਦੇ ਵਿੱਚ ਇਹ ਕੰਮ ਚੱਲ ਰਿਹਾ। ਬਰੋਲੀ ਪਿੰਡ ਦੇ ਵਿੱਚ ਲਗਭਗ ਮੇਰੇ ਖਿਆਲ ਜੀ 2000 ਬੂਟਾ ਲੱਗਿਆ ਉੱਥੇ ਜੀ। ਹਰ ਪਿੰਡ ਦੇ ਵਿੱਚ ਬੂਟੇ ਲੱਗ ਰਹੇ ਨੇ ਆਪਣੇ ਬੇਸ ਤੇ ਵੀ। ਜਿਹੜਾ ਸਾਡਾ ਟਾਰਗੇਟ 3 ਲੱਖ ਬੂਟੇ ਦਾ ਹੈਗਾ, ਵੀ ਸਾਨੂੰ ਉਮੀਦ ਹੈ ਕਿ ਅਸੀਂ ਕਮ ਸੇ ਕਮ ਉਹਨੂੰ ਡਬਲ ਅਚੀਵ ਕਰਾਂਗੇ ਉਹਨੂੰ।
ਕ੍ਰੀਏਟ ਹੋਣ ਜਾ ਰਿਹਾ, ਤੁਸੀਂ ਸੋਬਤੀ ਪਲਾਈਵੁੱਡ ਵੱਲੋਂ ਲਵਾ ਰਹੇ ਹੋ, ਕਿਵੇਂ ਦਾ ਮਹਿਸੂਸ ਹੁੰਦਾ, ਕੀ ਸੋਚ ਕੇ ਕਰਵਾਇਆ?
ਸਰ, ਬੜਾ ਵਧੀਆ ਲੱਗਦਾ ਹੈ। ਸਾਡੇ ਪੰਜਾਬ ਸਰਕਾਰ ਨੇ ਵੀ ਬੜਾ ਵਧੀਆ ਉਪਰਾਲਾ ਲਿੱਤਾ ਹੈ ਬੂਟੇ ਲਾਉਣ ਦਾ, ਤੇ ਇਹ ਪੂਰੇ ਜਿਵੇਂ ਪੰਜਾਬ ਨੂੰ ਦੇਖ ਕੇ ਹਿੰਦੁਸਤਾਨ ਦੇ ਲੈਵਲ ਤੇ ਇਹ ਸਾਰੀ ਚੀਜ਼ਾਂ ਆਉਣੀਆਂ ਚਾਹੀਦੀਆਂ, ਠੀਕ ਹੈ ਨੀ? ਤੇ ਇਹਦੇ ਨਾਲ ਸਾਡੀ ਅੱਗੇ ਆਉਣ ਵਾਲੀ ਜਨਰੇਸ਼ਨ ਲਈ ਵੀ ਫਾਇਦਾ ਹੈ ਤੇ ਵਾਯੂਮੰਡਲ ਵਾਸਤੇ ਵੀ ਵਧੀਆ ਜੀ ਬੜਾ।
ਜ਼ਰੂਰਤ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੈਗਾ ਡਰਾਈਵ ਚਲਾਈ ਹੈ ਪਲਾਂਟੇਸ਼ਨ ਦੀ, ਇੱਕ ਬਹੁਤ ਵਧੀਆ ਉਪਰਾਲਾ ਹੈ। ਜੇ ਸਾਡੇ ਵਾਤਾਵਰਨ ਦੇ ਵਿੱਚ ਖਾਲੀ ਜਗ੍ਹਾ ਥਾਵਾਂ ਤੇ ਇਹ ਬੂਟੇ ਹੋਣਗੇ, ਦਰਖਤ ਹੋਣਗੇ, ਤਾਂ ਸਾਡਾ ਵਾਤਾਵਰਨ ਸ਼ੁੱਧ ਹੋਵੇਗਾ, ਸ਼ੁੱਧ ਹਵਾ ਮਿਲੇਗੀ ਤੇ ਸਾਡਾ ਜੀਵਨ ਵੀ ਸੁਖਾਲਾ ਰਹੇਗਾ।
ਧਾਰਮਿਕ ਦ੍ਰਿਸ਼ਟੀ ਨਾਲ ਕਿਵੇਂ ਦੇਖਦੇ ਹੋ ਇਹਨਾਂ ਜੰਗਲਾਂ ਨੂੰ ਜਾਂ ਦਰਖਤਾਂ ਨੂੰ? ਕੁਛ ਇਹਦੇ ਬਾਰੇ ਐਕਸਪਲੇਨ ਕਰੋ।
ਰਣਜੀਤ ਜੀ, ਜੇ ਕਹਿੰਦੇ ਕੁੱਖ ਤੇ ਰੁੱਖ ਬਚੂਗਾ ਤਾਂ ਹੀ ਮਨੁੱਖਤਾ ਬਚੇਗੀ। ਤੇ ਸਾਡੇ ਜਿਹੜੇ ਪੂਰਵਜ ਆ, ਉਹ ਤਾਂ ਇਹਨਾਂ ਦੀ ਪੂਜਾ ਕਰਦੇ ਸੀ ਦਰਖਤਾਂ ਦੀ, ਪਰ ਅੱਜ ਦੀ ਜਿਹੜੀ ਸਾਡੀ ਮਾਨਵਤਾ, ਇਹਨਾਂ ਨੇ ਇਹਦਾ ਬੜਾ ਘਾਣ ਕੀਤਾ। ਵੱਢ ਦਿੱਤੇ, ਸੜਕਾਂ ਤੋਂ ਹੀ ਬੂਟੇ ਵੱਢੇ ਗਏ, ਬਾਗ ਵੀ ਉਜਾੜ ਦਿੱਤੇ ਗਏ। ਇਹ ਜਿਹੜਾ ਇਸ ਟਾਈਮ ਦਾ ਅਲਾਰਮ ਹੈ ਨਾ, ਇਹ ਜਿਹੜਾ ਕੁਦਰਤ ਦਾ, ਇਹ ਆਖਰੀ ਹੈ, ਇਹ ਆਖਰੀ ਇੱਕ ਮੌਕਾ ਕੁਦਰਤ ਦੇ ਰਹੀ ਹੈ। ਜਿੱਦਾਂ ਦਾ ਇਸ ਟਾਈਮ ਮੌਸਮ ਹੈ, ਇਹ ਆਖਰੀ ਮੌਕਾ ਇਨਸਾਨੀਅਤ ਵਾਸਤੇ ਵੀ ਜੇ ਸੰਭਲਣਾ ਸੰਭਲ ਜੋ। ਅਗਲੇ ਸਾਲਾਂ ਵਿੱਚ ਤਾਂ ਇਹ ਵੀ ਨਹੀਂ ਮੌਕਾ ਦੇਗੀ ਕਿ ਤੁਸੀਂ ਬੂਟਾ ਲਾ ਵੀ ਸਕੋਗੇ ਜਾਂ ਬੂਟਾ ਉੱਗ ਵੀ ਜਾਏਗਾ। ਇਸ ਕਰਕੇ ਬਹੁਤ ਜਲਦੀ ਸੁਚੇਤ ਹੋ ਜਾਣਾ ਚਾਹੀਦਾ। ਜਿਵੇਂ ਸਾਡੀ ਜਿਹੜੀ ਪ੍ਰੈਸ ਕਲੱਬ ਹੈ ਕੁਰਾਲੀ ਦਾ, ਇਹ ਇਕੱਲਾ ਪ੍ਰੈਸ ਵਾਲੇ ਨਹੀਂ ਹੈਗੇ, ਇਹ ਸੋਸ਼ਲ ਵਰਕਰ ਵੀ ਹੈ ਕੁਰਾਲੀ ਦੇ, ਸਾਡੇ ਆਪਣੇ ਹੀ ਬੰਦੇ ਆ। ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ 10-10, 20-20 ਬੂਟੇ, ਅਰੁਣ ਜੀ ਤਾਂ 50 ਬੂਟੇ ਘੱਟੋ ਘੱਟ ਲਾਉਣਗੇ ਹੀ ਲਾਉਣਗੇ ਮੈਨੂੰ ਲੱਗਦਾ। ਇਸ ਕਰਕੇ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਤੇ ਗੌਰਮੈਂਟ ਨੇ, ਭਗਵੰਤ ਮਾਨ ਜੀ ਨੇ, ਸਾਡੇ ਈਓ ਸਾਹਿਬ ਨੇ, ਸਾਡੇ ਜੋਧਾ ਸਿੰਘ ਜੀ ਮਾਨ, ਸਾਡੇ ਬਾਪੂ ਜੀ ਆਏ ਹੋਏ ਆ ਨਾਲ, ਇਹਨਾਂ ਨੇ ਤਾਂ ਬਹੁਤ ਹੀ ਵਧੀਆ ਮਿਹਨਤ ਕਰਕੇ ਜਿਹੜਾ 10,000 ਬੂਟਾ ਕੁਰਾਲੀ ਦੇ ਏਰੀਏ ਵਿੱਚ ਲੱਗ ਜਾਣਾ, ਪ੍ਰਭੂ ਕਿਰਪਾ ਕਰੂਗਾ, ਜਦੋਂ ਇਹ ਲਹਿਲਹਾਏਗਾ ਨਾ, ਤਾਂ ਪਤਾ ਲੱਗੇਗਾ ਵੀ ਕੁਰਾਲੀ ਕੋਈ ਸ਼ਹਿਰ ਹੈ।